ਇਮਾਨ ਸਿੰਘ, ਜ਼ਰਾ ਦੱਸੋਗੇ ਕਿ ਅੰਮ੍ਰਿਤਪਾਲ ਸਿੰਘ ਦੀ ਡਿਟੈਂਸ਼ਨ 'ਚ ਜਿਹੜਾ ਵਾਧਾ ਹੋਇਆ ਵਾ, ਇਹਦਾ ਐਗਜ਼ੈਕਟਲੀ ਤੁਹਾਨੂੰ ਕਦੋਂ ਪਤਾ ਲੱਗਾ?
ਹਾਂਜੀ ਸਰ, ਇਸ ਗੱਲ ਇਸ ਤਰੀਕੇ ਨਾਲ ਹੈ ਜੀ ਵੀ ਜੋ 7 ਮਾਰਚ 2024 ਤੋਂ ਬਾਅਦ ਜੋ ਅਸਾਮ ਗਵਰਨਮੈਂਟ ਨੇ ਜੋ ਜਨਰਲ ਇਲੈਕਸ਼ਨ ਹੋਣੀਆਂ ਸੀ ਤੇ ਉਸ ਦੇ ਕਾਰਨ ਜੋ ਸਾਰੀਆਂ ਜੇਲ੍ਹਾਂ ਦੇ ਵਿੱਚ ਜਿਹੜੀ ਟੈਲੀਫੋਨ ਲਾਈਨ ਹੈ ਉਹ ਬੰਦ ਕਰ ਦਿੱਤੀ ਸੀ, ਅਫੀਸ਼ੀਅਲ ਟੈਲੀਫੋਨ ਲਾਈਨ ਬੰਦ ਕਰ ਦਿੱਤੀ ਸੀ। ਤਾਂ ਉਸ ਤੋਂ ਬਾਅਦ ਆ 2 ਕੁ ਦਿਨ ਪਹਿਲਾਂ ਉਹਨਾਂ ਨੇ ਅਸਾਮ ਗਵਰਨਮੈਂਟ ਨੇ ਜਿੰਨੀਆਂ ਜੇਲ੍ਹ ਨੇ ਉਸ ਵਿੱਚ ਜੋ ਟੈਲੀਫੋਨ ਲਾਈਨ ਚਲਾਈ ਹੈ ਜੀ, ਤਾਂ ਉਸ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ, ਉਹਨਾਂ ਨਾਲ ਜਦੋਂ ਗੱਲ ਹੋਈ, ਉਹਨਾਂ ਨੇ ਜਦੋਂ ਉਹ ਡਾਕੂਮੈਂਟ ਬਾਰੇ ਦੱਸਿਆ ਵੀ 3 ਜੂਨ 2024 ਨੂੰ ਜੋ ਇਲੈਕਸ਼ਨ ਦੇ ਰਿਜ਼ਲਟ ਤੋਂ ਇੱਕ ਦਿਨ ਪਹਿਲਾਂ ਇੱਕ ਜੋ ਪੰਜਾਬ ਗਵਰਨਮੈਂਟ ਵੱਲੋਂ ਇੱਕ ਕਨਫਰਮੇਸ਼ਨ ਆਰਡਰ ਆਇਆ ਜੀ, ਉਸ ਆਰਡਰ ਦੇ ਵਿੱਚ ਇਹ ਲਿਖਿਆ ਗਿਆ ਹੈ ਵੀ ਜਿਹੜੀ ਐਨਐਸਏ ਦੀ ਡਿਟੈਂਸ਼ਨ ਹੈ ਉਹ ਟੋਟਲ 12 ਮੰਥਸ ਲਈ ਉਹ ਕਨਫਰਮ ਕਰ ਦਿੱਤੀ ਗਈ ਹੈ। ਤਾਂ ਮਤਲਬ ਕਿ ਫਰੋਮ 19th March 2024 ਜਦੋਂ ਐਨਐਸਏ ਦੂਸਰੀ ਵਾਰ ਲੱਗੀ ਸੀ, ਉਸ ਤੋਂ 12 ਮੰਥਸ ਮਤਲਬ ਅਗਲੇ ਸਾਲ ਮਾਰਚ ਤੱਕ ਉਹ ਕਨਫਰਮ ਕਰ ਦਿੱਤੀ ਗਈ ਹੈ।
ਤੇ ਇਹ ਹੁਣ ਕੀ ਤੁਹਾਡਾ ਪਲਾਨ ਹੈ? ਕਿਉਂਕਿ ਹੁਣ ਤੁਹਾਨੂੰ ਕੋਈ ਜਾਣਕਾਰੀ ਹੈ ਕਿ ਉਹਨਾਂ ਨੂੰ ਸਹੁੰ ਚੁੱਕਣ ਵਾਸਤੇ ਲਿਆਂਦਾ ਜਾਊਗਾ ਕਿ ਨਹੀਂ?
ਹਾਂਜੀ ਸਰ, ਅਸੀਂ ਇੱਕ ਜੋ ਐਪਲੀਕੇਸ਼ਨ ਲਾਈ ਹੈ ਜੀ under section 15 of the National Security Act NSA ਦੇ ਅੰਦਰ, ਉਹ ਭਾਈ ਅੰਮ੍ਰਿਤਪਾਲ ਸਿੰਘ ਨੇ ਥਰੂ ਜੇਲ੍ਹ ਸੁਪਰਡੈਂਟੈਂਟ ਜੋ ਹੋਮ ਸੈਕਟਰੀ ਪੰਜਾਬ ਨੂੰ ਲਿਖੀ ਹੈ ਥਰੂ ਡੀਸੀ ਅੰਮ੍ਰਿਤਸਰ ਡਿਟੇਨਿੰਗ ਅਥਾਰਟੀ ਨੇ, ਕਿਉਂਕਿ ਪਹਿਲਾਂ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਭਾਈ ਕੁਲਵੰਤ ਸਿੰਘ ਰਾਉਕੇ, ਜੋ ਅੰਡਰ ਐਨਐਸਏ ਡਿਬਰੂਗੜ੍ਹ ਜੇਲ੍ਹ ਵਿੱਚ ਡਿਟੇਨ ਨੇ, ਉਹਨਾਂ ਵੱਲੋਂ ਵੀ ਅਸੀਂ ਜਨਵਰੀ ਦੇ ਵਿੱਚ ਜਦੋਂ ਉਹਨਾਂ ਦੇ ਚਾਚਾ ਜੀ ਫੌਤ ਹੋ ਗਏ ਸਨ ਤਾਂ ਉਦੋਂ ਇੱਕ ਐਪਲੀਕੇਸ਼ਨ ਲਾਈ ਸੀ ਅਸੀਂ ਵੀ ਉਹਨਾਂ ਨੂੰ ਜੋ ਉਹਨਾਂ ਦੀ ਲਾਸਟ ਰਾਈਟਸ ਹੁੰਦੇ ਆ, ਲਾਸਟ ਕਿਰਿਆ ਕਰਮ ਹੁੰਦਾ ਹੈ, ਜਿਵੇਂ ਅੰਤਮ ਅਰਦਾਸ ਹੁੰਦੀ ਹੈ, ਫੁੱਲ ਚੁੱਕਣੇ ਹੁੰਦੇ ਆ, ਤਾਂ ਉਸ ਲਈ ਸੱਦਿਆ ਜਾਵੇ, ਇੱਥੇ ਲਿਆਂਦਾ ਜਾਵੇ। ਤਾਂ ਉਦੋਂ ਵੀ ਹੋਮ ਸੈਕਟਰੀ ਪੰਜਾਬ ਨੇ ਪਰਮਿਸ਼ਨ ਦਿੱਤੀ ਸੀ ਤੇ ਉਹ ਭਾਈ ਕੁਲਵੰਤ ਸਿੰਘ ਰਾਉਕੇ ਹੋਰਾਂ ਨੂੰ ਅੰਡਰ ਕਸਟਡੀ ਕਾਰ ਦੇ ਵਿੱਚ ਲੈ ਕੇ ਆਏ ਸੀ। ਇੱਥੇ ਜਿਹੜਾ ਥਾਣਾ ਸੀਆਈਏ ਸਟਾਫ ਮੋਗੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ ਤੇ ਜਿੰਨੀਆਂ ਵੀ ਰਾਈਟ ਵਾਲੇ ਹੁੰਦੇ ਸੀ ਦਿਨ, ਜਿਹੜੇ ਕਿਰਿਆਕਰਮ ਹੁੰਦੇ ਸੀ, ਉਸ ਦਿਨ ਅੰਡਰ ਕਸਟਡੀ ਉਹਨਾਂ ਨੂੰ ਲੈ ਜਾਂਦੇ ਹੁੰਦੇ ਸੀ ਤੇ ਤਿੰਨਾਂ ਚੌਹਾਂ ਦਿਨਾਂ ਬਾਅਦ ਉਹਨਾਂ ਨੂੰ ਵਾਪਸ ਡਿਬਰੂਗੜ੍ਹ ਲੈ ਗਏ। ਤਾਂ ਉਸੇ ਗਰਾਊਂਡ ਦੇ ਉੱਪਰ ਅਸੀਂ ਟੈਂਪਰੇਰੀ ਰਿਲੀਜ਼ ਲਈ ਭਾਈ ਅੰਮ੍ਰਿਤਪਾਲ ਸਿੰਘ ਲਈ ਵੀ ਇੱਕ ਲੈਟਰ ਲਿਖੀ ਹੈ ਜੋ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਜੇਲ੍ਹ ਦੇ ਵਿੱਚ ਲਿਖੀ ਹੈ, ਤਾਂ ਜੋ 24th of ਜੂਨ ਨੂੰ ਜੋ ਮੌਨਸੂਨ ਸੈਸ਼ਨ ਸ਼ੁਰੂ ਹੋ ਰਿਹਾ ਹੈ ਤਾਂ ਉਦੋਂ ਪਹਿਲਾਂ ਐਜ਼ ਪਰ ਕਨਸਟੀਟਿਊਸ਼ਨ ਸਪੀਕਰ ਦੀ ਚੋਣ ਹੋਣੀ ਹੈ, ਫਿਰ ਸਟੇਟ ਵਾਈਜ਼ ਜਿਹੜੀ ਸਹੁੰ ਚੁਕਾਈ ਜਾਊਗੀ ਤੇ ਉਸ ਤੋਂ ਬਾਅਦ ਮੇਰੇ ਹਿਸਾਬ ਨਾਲ ਜੋ ਪੰਜਾਬ ਗਵਰਨਮੈਂਟ ਨੂੰ ਡਿਨਾਈ ਨਹੀਂ ਕਰਨਾ ਚਾਹੀਦਾ ਕਿਉਂਕਿ ਕਨਸਟੀਟਿਊਸ਼ਨਲ ਡਿਊਟੀ ਹੈ ਜੋ ਅਦਰਵਾਈਜ਼ ਮੈਂ ਕਹੂੰਗਾ ਵੀ ਜੇ ਗਵਰਨਮੈਂਟ ਡਿਨਾਈ ਕਰਦੀ ਹੈ ਸਹੁੰ ਚੁਕਾਉਣ ਤੋਂ ਥਰੂ ਐਨੀ ਪ੍ਰੋਸੈਸ, ਅਸੀਂ ਤਾਂ ਲੈਟਰ ਵਿੱਚ ਇਹ ਵੀ ਲਿਖਿਆ ਵੀ ਜੋ ਅਗਰ ਤੁਸੀਂ ਵੈਸੇ ਨਹੀਂ ਪਰੋਲ ਦੇ ਸਕਦੇ ਤਾਂ ਘੱਟੋ ਘੱਟ ਇਨ ਕਸਟਡੀ ਸਾਨੂੰ ਲੈ ਜਾਓ ਤੇ ਅਸੀਂ ਸਹੁੰ ਚੁੱਕ ਸਕੀਏ, ਕਿਉਂਕਿ ਫੇਰ ਹੀ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਦਾ ਜਿਹੜਾ ਅਹੁਦਾ ਹੈ ਉਹ ਸੰਭਾਲ ਸਕਦੇ ਨੇ। ਤੇ ਦੇਖੋ, otherwise breakdown of constitutional machinery ਹੋ ਜਾਊਗੀ ਜੇ ਪੰਜਾਬ ਸਰਕਾਰ ਇਸ ਤੋਂ ਮੁਨਕਰ ਹੁੰਦੀ ਹੈ। ਤੇ ਨਹੀਂ ਤਾਂ ਫਿਰ ਜੇ ਉਹ ਨਹੀਂ ਅਲਾਉ ਕਰਦੇ ਕਿਸੇ ਤਰੀਕੇ ਨਾਲ, ਫਿਰ ਅਸੀਂ ਜੋ ਮਾਨਯੋਗ ਹਾਈ ਕੋਰਟ ਵੱਲ ਰੁਖ ਕਰਾਂਗੇ ਜੀ।
ਇਮਾਨ ਸਿੰਘ, ਇਹ ਦੱਸੋ ਕਿ ਜਿਹੜੀ ਉਹਨਾਂ ਦੀ ਡਿਟੈਂਸ਼ਨ ਆ, ਜਿਹੜੀ ਡਿਟੈਂਸ਼ਨ ਪਹਿਲਾਂ ਹੋਈ ਤੇ ਹੁਣ ਉਹਦੇ ਚ ਵਾਧਾ ਹੋਇਆ, ਇਹ ਬੇਸਿਕਲੀ ਪੰਜਾਬ ਸਰਕਾਰ ਵੱਲੋਂ ਹੋਇਆ ਜਾਂ ਫਿਰ ਇਹ ਕੇਂਦਰ ਸਰਕਾਰ ਵੱਲੋਂ ਜਾਂ ਫਿਰ ਦੋਵਾਂ ਵੱਲੋਂ?
ਹਾਂਜੀ ਸਰ, ਇਸ ਦੇ ਲਈ ਨਾ ਬਰੀਕੀ ਦੇ ਵਿੱਚ ਜੋ ਐਨਐਸਏ ਕਿਵੇਂ ਲੱਗਦੀ ਹੈ ਉਹ ਸਮਝਣਾ ਪਵੇਗਾ। ਜੋ ਐਜ਼ ਪਰ ਜਿਹੜੇ ਡਾਕੂਮੈਂਟ ਸਾਨੂੰ ਸਪਲਾਈ ਕੀਤੇ ਨੇ ਉਹਨਾਂ ਨੇ, ਤਾਂ ਉਹਦੇ ਵਿੱਚ ਜੋ ਐਸਐਚਓ ਅਜਨਾਲਾ ਹੈ ਉਹ ਐਨਐਸਏ ਦਾ ਪ੍ਰਪੋਜ਼ਲ ਤਿਆਰ ਕਰਦਾ ਹੈ। ਫਿਰ ਉਹ ਅੱਗੇ ਰੈਫਰ ਕਰਦਾ ਹੈ ਐਸਐਸਪੀ ਦਿਹਾਤੀ ਅੰਮ੍ਰਿਤਸਰ ਸਾਹਿਬ। ਫਿਰ ਉਹ ਅੱਗੇ ਰੈਕਮੈਂਡ ਕਰਦੇ ਨੇ ਪ੍ਰਪੋਜ਼ਲ ਨੂੰ ਡੀਸੀ ਅੰਮ੍ਰਿਤਸਰ, ਜੋ ਕਿ ਡੀਐਮ ਅੰਮ੍ਰਿਤਸਰ ਨੇ, ਜੋ ਕਿ ਡਿਟੇਨਿੰਗ ਅਥਾਰਟੀ ਨੇ। ਤੇ ਇੱਕ ਇਸ ਚੀਜ਼ ਬਰੀਕੀ ਜਿਹੀ ਦੇਖਣ ਵਾਲੀ ਇਹ ਵੀ ਹੈਗੀ ਹੈ ਵੀ ਜੋ ਇਹ ਐਨਐਸਏ ਪਹਿਲੀ ਲਾਈ ਜਾਂਦੀ ਹੈ 18 ਮਾਰਚ 2023 ਨੂੰ, ਉਸ ਤੋਂ 2 ਦਿਨ ਪਹਿਲਾਂ 16 ਮਾਰਚ 2023 ਨੂੰ ਜੋ ਗਵਰਨਰ ਆਫ ਪੰਜਾਬ ਨੇ ਇੱਕ ਨੋਟੀਫਿਕੇਸ਼ਨ ਕੱਢਦੇ ਨੇ, ਜਿਸ ਨੋਟੀਫਿਕੇਸ਼ਨ ਵਿੱਚ ਉਹ ਲਿਖਦੇ ਨੇ ਵੀ ਜੋ ਵੀ ਐਨਐਸਏ ਲਾਉਣ ਦੀ ਜਿਹੜੀ ਪਾਵਰ ਹੈ under section 3 subsection 3 of NSA, ਉਹ ਮੈਂ ਡੈਲੀਗੇਟ ਕਰਦਾ ਹਾਂ ਜਿੰਨੇ ਵੀ ਡੀਐਮ ਨੇ ਪੰਜਾਬ। 1980s ਦੇ ਵਿੱਚ, 84 ਦੇ ਵਿੱਚ ਵੀ ਐਂ ਡੈਲੀਗੇਟ ਕੀਤੀ ਸੀ। ਤੇ ਉਹ ਜਿਹੜਾ ਆਪਾਂ ਨੂੰ ਪਤਾ ਹੀ ਹੈ, ਜਿਹੜੇ ਗਵਰਨਰ ਨੇ ਪੰਜਾਬ ਦੇ ਔਰ aid and advice of CM ਕੰਮ ਕਰਦੇ ਨੇ, ਐਜ਼ ਪਰ ਜੋ ਮੇਰੇ ਹਿਸਾਬ ਨਾਲ ਜੋ ਸੈਕਸ਼ਨ ਆਰਟੀਕਲ 64 ਹੈ of Indian Constitution, Council of Ministers the advice ਤੇ ਐਕਟ ਕਰਦੇ ਨੇ, ਤਾਂ ਉਹ ਉਹਨਾਂ ਨੇ ਡੈਲੀਗੇਟ ਕਰ ਦਿੱਤੀਆਂ ਸੀ। ਫਿਰ DC Amritsar being detaining authority, ਉਹਨਾਂ ਨੇ ਜਿਹੜੀ ਇਹ ਐਨਐਸਏ ਲਾਈ, ਫਿਰ ਵਿਦਇਨ 1 ਵੀਕ ਉਹ ਐਨਐਸਏ ਅਪਰੂਵ ਹੋਣ ਦੇ ਲਈ ਜੋ ਪੰਜਾਬ ਗਵਰਨਮੈਂਟ ਕੋਲੇ ਗਈ, ਹੋਮ ਸੈਕਟਰੀ ਨੇ ਅਪਰੂਵ ਕੀਤੀ। ਫਿਰ ਉਹ ਐਨਐਸਏ ਜੋ ਸੈਂਟਰਲ ਗਵਰਨਮੈਂਟ ਕੋਲ ਜਾਂਦੀ ਹੈ ਅਪਰੂਵਲ ਲਈ, ਫਿਰ ਸੈਂਟਰਲ ਗਵਰਨਮੈਂਟ ਅਪਰੂਵ ਕਰਦੀ ਹੈ ਐਨਐਸਏ ਨੂੰ। ਸਾਈਮਲਟੇਨੀਅਸਲੀ ਜੋ ਐਨਐਸਏ ਦਾ ਪ੍ਰਪੋਜ਼ਲ ਹੈ ਐਡਵਾਈਜ਼ਰੀ ਬੋਰਡ ਕੋਲ ਜਾਂਦਾ ਹੈ। ਜੋ ਐਡਵਾਈਜ਼ਰੀ ਬੋਰਡ ਹੁੰਦਾ ਹੈ ਉਹ ਇੱਕ ਉਸ ਰਿਟਾਇਰਡ ਹਾਈ ਕੋਰਟ ਦੇ ਜੱਜ ਸਾਹਿਬ ਹੁੰਦੇ ਨੇ ਤੇ ਦੋ ਹਾਈ ਕੋਰਟ ਦੇ ਐਡਵੋਕੇਟਸ ਹੁੰਦੇ ਨੇ। ਜਿਹੜਾ ਬੋਰਡ ਕੀ ਪੰਜਾਬ ਗਵਰਨਮੈਂਟ ਨੇ ਹੀ ਬਣਾਇਆ ਹੋਇਆ ਹੈ, ਸੀਐਮ ਨੇ ਨਿਯੁਕਤੀਆਂ ਕੀਤੀਆਂ ਨੇ, ਇਹਨਾਂ ਨੇ ਵੈਸੇ ਐਨਡੀਪੀਐਸ ਐਕਟ ਦੇ ਵਿੱਚ ਵੀ ਪ੍ਰੀਵੈਂਟਿਵ ਡਿਟੈਂਸ਼ਨ ਦਾ ਜੋ ਇੱਕ ਪ੍ਰੋਵੀਜ਼ਨ ਹੈ, ਤਾਂ ਜਿਹੜਾ ਬੋਰਡ ਇਹ ਐਨਡੀਪੀਐਸ ਐਕਟ ਦੇ ਲਈ narcotic drugs and psychotropic substances ਦੇ ਵਿੱਚ ਯੂਜ਼ ਕਰਦੇ ਨੇ, ਉਹੀ ਇਹਨਾਂ ਨੇ ਜਿਹੜਾ ਐਡਵਾਈਜ਼ਰੀ ਬੋਰਡ ਹੈ ਉਹਨਾਂ ਬੰਦਿਆਂ ਦਾ ਹੀ ਇਸ ਐਨਐਸਏ ਵਿੱਚ ਦੇ ਦਿੱਤਾ ਪੰਜਾਬ ਸਰਕਾਰ ਨੇ। ਤਾਂ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਆ ਵੀ ਗਵਰਨਮੈਂਟ ਦੇ ਦੁਆਰਾ ਹੀ ਰੈਗੂਲੇਟ ਕੀਤਾ ਜਾਂਦਾ ਸਾਰਾ।
ਤਾਂ ਉਹਨਾਂ ਨੇ ਫਿਰ ਯੈਸ ਕੀਤੀ ਹੈ। ਤਾਂ ਜਦੋਂ ਐਡਵਾਈਜ਼ਰੀ ਬੋਰਡ ਦਾ ਓਪੀਨੀਅਨ ਆ ਜਾਂਦਾ ਹੈ, ਸੈਂਟਰਲ ਸਰਕਾਰ ਵੱਲੋਂ ਅਪਰੂਵਲ ਆ ਜਾਂਦੀ ਤੇ ਫਾਈਲ ਫਿਰ ਤੋਂ ਜਿਹੜੀ ਕਿ ਪੰਜਾਬ ਗਵਰਨਮੈਂਟ ਕੋਲ ਜਾਂਦੀ ਹੈ ਤੇ ਫਿਰ ਉਹ ਜਿਹੜਾ ਪੰਜਾਬ ਗਵਰਨਮੈਂਟ ਇੱਕ ਫਾਈਨਲ ਕਨਫਰਮੇਸ਼ਨ ਆਰਡਰ ਪਾਸ ਕਰਦੀ। ਤਾਂ ਹੁਣ ਜਿਹੜੀ ਦੂਸਰੀ ਐਨਐਸਏ ਇਸ ਸਾਲ ਲਾਈ ਹੈ, ਉਸ ਦੇ ਵਿੱਚ ਵੀ ਜੋ ਪੰਜਾਬ ਗਵਰਨਮੈਂਟ ਨੇ ਕਨਫਰਮੇਸ਼ਨ ਆਰਡਰ ਪਾਸ ਕੀਤਾ, ਉਸ ਦੇ ਵਿੱਚ ਲਿਖਿਆ ਹੈ ਵੀ ਰੈਟਰੋਸਪੈਕਟਿਵ ਇਫੈਕਟ ਦੇ ਨਾਲ ਜੋ 12 ਮਹੀਨਿਆਂ ਦੇ ਲਈ ਜਿਹੜੀ ਐਨਐਸਏ ਹੈ ਉਹ ਲਾਈ ਜਾਂਦੀ ਹੈ ਫਰੋਮ 19 ਮਾਰਚ 2024। ਤਾਂ ਇਸ ਦੇ ਵਿੱਚ ਆਪਾਂ ਜੇ ਸਾਰਾ ਇਹ ਪ੍ਰੋਸੈਸ ਸਮਝੀਏ ਤਾਂ ਮੈਂ ਸਮਝਦਾ ਇਸ 90% ਜਿਹੜਾ ਹੱਥ ਹੈ ਉਹ ਸਟੇਟ ਗਵਰਨਮੈਂਟ ਦਾ ਹੈ ਤੇ 10 ਤੋਂ 15% ਆਪਾਂ ਕਹਿ ਸਕਦੇ ਹਾਂ ਰੋਲ ਉਹ ਗਵਰਨਮੈਂਟ। ਤੇ ਜਦੋਂ ਅਸੀਂ ਪਹਿਲੀ
ਇਹ ਬਿਲਕੁਲ ਠੀਕ ਕਿਹਾ ਤੁਸੀਂ ਇਮਾਨ ਸਿੰਘ, ਬਿਲਕੁਲ ਠੀਕ ਕਿਹਾ ਵੀ 90% ਜਾਂ 95% ਹੱਥ ਜਿਹੜਾ ਵਾ ਉਹ ਪੰਜਾਬ ਸਰਕਾਰ ਦਾ ਵਾ, ਜੋ ਤੁਸੀਂ ਸਿਸਟਮ ਦੱਸਿਆ ਵਾ। ਪਰ ਐਡਵਾਈਜ਼ਰੀ ਬੋਰਡ ਜਿਹੜਾ ਵਾ ਉਹ ਇਹ ਜਿਹੜੇ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਤੇ 9 ਇਹਨਾਂ ਦੇ ਸਾਥੀ ਨੇ, ਇਹਨਾਂ ਵਾਸਤੇ ਸਪੈਸ਼ਲ ਐਡਵਾਈਜ਼ਰੀ ਬੋਰਡ ਬਣਿਆ ਵਾ ਜਾਂ ਕੋਈ ਪੁਰਾਣਾ ਐਡਵਾਈਜ਼ਰੀ ਬੋਰਡ ਨੂੰ ਇਹ ਪਾਵਰ ਦੇ ਦਿੱਤੀ ਹੈ?
ਇਹ ਸਰ ਜਿਹੜਾ ਇਹਨਾਂ ਕੋਲ ਐਡਵਾਈਜ਼ਰੀ ਬੋਰਡ ਪਹਿਲਾਂ ਐਨਡੀਪੀਐਸ ਐਕਟ ਦੇ ਵਿੱਚ ਸੀ, ਇਹਨਾਂ ਨੇ ਪਹਿਲਾਂ ਇਸ ਐਕਟ ਦਾ ਗਠਨ ਕੀਤਾ ਸੀ ਬੋਰਡ ਦਾ। ਮੈਂ ਆਨਲਾਈਨ ਖਬਰਾਂ ਵਿੱਚ ਦੇਖ ਰਿਹਾ ਸੀ, ਨੈਸ਼ਨਲ ਅਖਬਾਰਾਂ ਦੀ ਖਬਰਾਂ 'ਚ ਲਿਖਿਆ ਸੀ ਵੀ ਇਹ ਜਿਹੜਾ ਇੱਕ ਬੋਰਡ ਇਹਨਾਂ ਨੇ ਜਨਵਰੀ 2023 ਦੇ ਵਿੱਚ ਐਨਡੀਪੀਐਸ ਐਕਟ ਦੇ ਲਈ ਬਣਾਇਆ ਸੀ ਐਡਵਾਈਜ਼ਰੀ ਬੋਰਡ, ਕਿਉਂਕਿ ਉਹਦੇ ਵਿੱਚ ਵੀ ਪ੍ਰੀਵੈਂਟਿਵ ਡਿਟੈਂਸ਼ਨ ਦੀ ਫੈਸਿਲਿਟੀ ਹੈ। ਤੇ ਉਸੇ ਬੋਰਡ ਨੂੰ ਇਹਨਾਂ ਨੇ ਮਾਰਚ ਵਿੱਚ ਜਦੋਂ ਐਨਐਸਏ ਲਾਈ ਉਸੇ ਬੋਰਡ ਨੂੰ ਹੀ ਵਰਤ ਲਿਆ, ਤਾਂ ਕੋਈ ਨਵੀਂ ਨਿਯੁਕਤੀ ਨਹੀਂ ਕੀਤੀ।
ਓਕੇ,
ਇਹ ਜੋ ਸੀਐਮ ਸਾਹਿਬ ਨੇ, ਉਹਨਾਂ ਨੇ ਪਹਿਲਾਂ ਐਨਡੀਪੀਐਸ ਲਈ ਇਹ ਐਕਟ ਲਈ ਬੋਰਡ ਬਣਾਇਆ ਸੀ, ਉਹੀ ਇਹਨਾਂ ਨੇ ਐਨਐਸਏ ਲਈ ਵਰਤ ਲਿਆ।
ਪਰ ਇਹ ਕਾਨੂੰਨੀ ਤੌਰ ਤੇ ਇਹ ਹੋ ਸਕਦਾ ਵਾ? ਇਹ ਗੈਰ ਕਾਨੂੰਨੀ ਨਹੀਂਗਾ? ਇਹ ਨਵਾਂ ਬੋਰਡ ਨਹੀਂ ਬਣਨਾ ਚਾਹੀਦਾ?
ਹਾਂਜੀ, ਦੇਖੋ ਇਹ ਹੈ ਤਾਂ ਹੈ ਕਿ ਜੋ ਸਾਨੂੰ ਲੱਗ ਰਿਹਾ ਹੈ ਉਸ ਦੇ ਲਈ ਸਾਨੂੰ, ਜਿਵੇਂ ਮੈਂ ਇਹ ਖਬਰਾਂ ਦੇ ਵਿੱਚ ਪੜ੍ਹਿਆ ਜੋ ਨੈਸ਼ਨਲ ਅਖਬਾਰਾਂ ਦੀਆਂ ਖਬਰਾਂ ਨੇ, ਪਰ ਇਹ ਜੋ ਗਵਰਨਮੈਂਟ ਦਾ ਡਿਸੀਜਨ ਇੱਕ ਤਰੀਕੇ ਨਾਲ ਹੁੰਦਾ ਹੈ ਵੀ ਐਨਡੀਪੀਐਸ ਉਹਨਾਂ ਦਾ ਪ੍ਰੈਰੋਗੇਟਿਵ, ਐਡਵਾਈਜ਼ਰੀ ਬੋਰਡ ਉਹਨਾਂ ਦਾ ਪ੍ਰੈਰੋਗੇਟਿਵ ਆ ਜਾਂਦਾ, ਉਹਨਾਂ ਨੇ ਕਿਸ ਦੀ ਨਿਯੁਕਤੀ ਕਰਨੀ ਹੈ, ਕਿਸ ਦੀ ਨਹੀਂ ਕਰਨੀ ਹੈ। ਮੇਰੇ ਕਹਿਣ ਦਾ ਮਤਲਬ ਜਿਹੜੀਆਂ ਸ਼ਖਸੀਅਤਾਂ ਨੇ ਉਹ ਸੇਮ ਨੇ ਦੋਨਾਂ ਬੋਰਡ ਦੇ ਵਿੱਚ। ਹਾਲਾਂਕਿ ਇਸ ਦੇ ਲਈ ਉਹਨਾਂ ਨੇ ਨਵੀਂ ਨੋਟੀਫਿਕੇਸ਼ਨ ਕੱਢੀ ਹੋ ਸਕਦੀ ਹੈ, ਉਹ ਸਾਨੂੰ ਜੋ ਗਵਰਨਮੈਂਟ ਦਫ਼ਤਰਾਂ ਤੱਕ ਪਹੁੰਚ ਕਰਨੀ ਪਵੇਗੀ ਤੇ ਫਿਰ ਸਾਨੂੰ ਇਸ ਚੀਜ਼ ਬਾਰੇ ਪੂਰਾ ਪਤਾ ਲੱਗ ਸਕਦਾ। ਹਾਲਾਂਕਿ ਪਰਸਨੈਲਿਟੀਜ਼ ਦੋਨੋਂ ਬੋਰਡ ਦੇ ਵਿੱਚ ਜੋ ਹੈ ਨੇ ਇਹ ਸੇਮ ਨੇ।
ਜਿਹੜਾ ਐਡਵਾਈਜ਼ਰੀ ਬੋਰਡ ਦੇ ਮੈਂਬਰ ਨੇ ਉਹ ਕੌਣ-ਕੌਣ ਮੈਂਬਰ ਨੇ? ਇੱਕ ਹਾਈ ਕੋਰਟ ਦਾ ਜੱਜ ਹੁੰਦਾ ਤੇ ਦੋ ਵਕੀਲ ਨੇ।
ਹਾਂਜੀ, ਉਹਨਾਂ ਦਾ ਜਿਹੜਾ ਕੋਈ ਨਾਂ ਹੈਗਾ ਜੀ, ਉਹ ਐਡਵਾਈਜ਼ਰੀ ਬੋਰਡ ਦੀਆਂ ਰਿਪੋਰਟਾਂ ਉੱਪਰ ਮੈਂ ਪੜ੍ਹਿਆ ਸੀ, ਇੱਕ ਤਾਂ ਜਸਟਿਸ ਹੁਸੈਨ ਨੇ ਤੇ ਇੱਕ ਜਿਹੜੇ ਵਕੀਲ ਸਾਹਿਬ ਨੇ ਕੋਈ ਕਪੂਰ ਸਾਹਿਬ ਨੇ, ਦੋ ਵਕੀਲ ਸਾਹਿਬ ਨੇ ਇਹਨਾਂ ਵਿੱਚ। ਤਾਂ ਉਹ ਮੈਂ ਬਾਈ ਨੇਮ ਹੁਣ ਤਾਂ ਮੈਨੂੰ ਯਾਦ ਨਹੀਂ, ਪਰ ਉਹ ਐਡਵਾਈਜ਼ਰੀ ਬੋਰਡ ਦੀਆਂ ਰਿਪੋਰਟਾਂ ਵਿੱਚ ਜ਼ਰੂਰ ਉਹਨਾਂ ਦੋਨਾਂ ਦਾ, ਮੈਨੂੰ ਜਸਟਿਸ ਹੁਸੈਨ ਦਾ ਤਾਂ ਯਾਦ ਹੈ ਨਾ, ਤੇ ਉਹਨਾਂ ਦਾ ਜੋ ਵੀ ਹੈ ਉਹ ਡਿਟੇਲ ਦਿੱਤੀ ਹੋਈ ਹੈ ਜੀ ਉਹਨਾਂ ਸਿਗਨੇਚਰ ਜੋ ਪਹਿਲੀ ਐਡਵਾਈਜ਼ਰੀ ਬੋਰਡ ਦੀ ਰਿਪੋਰਟ ਸੀ ਉਸ ਵਿੱਚ ਮੈਂ ਇਹ ਪੜ੍ਹਿਆ ਸੀ।
ਓਕੇ, ਇਮਾਨ ਸਿੰਘ, ਵੈਸੇ ਤੇ ਅਸੀਂ ਆਸ ਕਰਦੇ ਹਾਂ ਕਿ ਉਹਨਾਂ ਨੂੰ ਓਥ ਵਾਸਤੇ ਲਿਆਂਦਾ ਜਾਊਗਾ ਔਰ ਉਸ ਤੋਂ ਬਾਅਦ ਰਿਹਾ ਵੀ ਕੀਤਾ ਜਾਊਗਾ, ਪਰ ਜੇ ਕਿਤੇ ਉਹਨਾਂ ਨੂੰ ਰਿਹਾ ਨਾ ਕੀਤਾ ਗਿਆ ਤੇ ਓਥ ਵਾਸਤੇ ਵੀ ਨਾ ਲਿਆਂਦਾ ਗਿਆ ਸਹੁੰ ਚੁੱਕਣ ਵਾਸਤੇ, ਤੇ ਤੁਹਾਨੂੰ ਕੋਰਟ ਦਾ ਰਸਤਾ ਅਪਣਾਉਣਾ ਪਿਆ, ਤੁਹਾਨੂੰ ਇਹ ਵੀ ਲੱਗਦਾ ਵਾ ਕਿ ਇਸ ਤੋਂ ਇਲਾਵਾ ਕਿਤੇ ਇਹ ਤਾਂ ਨਹੀਂ ਹੋ ਸਕਦਾ ਕਿ ਜੇ ਉਹਨਾਂ ਨੂੰ ਸਹੁੰ ਹੀ ਨਾ ਚੁੱਕਣ ਦਿੱਤੀ ਅਗਲੇ ਕੁਝ ਮਹੀਨੇ ਤੇ ਇਲੈਕਸ਼ਨ ਵੀ ਦੁਬਾਰਾ ਹੋ ਸਕਦੀ ਹੈ ਖਡੂਰ ਸਾਹਿਬ ਦੀ?
ਨਹੀਂ ਸਰ, ਜੋ ਸਹੁੰ ਚੁੱਕਣ ਦੇ ਰਿਗਾਰਡਿੰਗ ਤਾਂ ਜੋ ਮੈਨੂੰ ਲੱਗਦਾ ਹੈ ਵੀ ਚਾਹੇ ਮਾਨਯੋਗ ਹਾਈ ਕੋਰਟ ਹੋਣ, ਚਾਹੇ ਜੋ ਆਨਰੇਬਲ ਸੁਪਰੀਮ ਕੋਰਟ ਹੋਣ, ਉਹ ਜੋ ਕੋਰਟਾਂ ਵੀ ਇਸ ਚੀਜ਼ ਨੂੰ ਮੇਰੇ ਹਿਸਾਬ ਨਾਲ ਸੰਵੇਦਨਸ਼ੀਲਤਾ ਨਾਲ ਲੈਣਗੀਆਂ ਤੇ ਪੰਜਾਬ ਸਰਕਾਰ ਵੀ ਲਵੇਗੀ, ਕਿਉਂਕਿ ਇਹ ਆਫਟਰ ਆਲ ਇੱਕ ਕਨਸਟੀਟਿਊਸ਼ਨਲ ਡਿਊਟੀ ਬਣ ਜਾਂਦੀ ਹੈ ਜੋ ਇੱਕ ਮੈਂਡੇਟ ਲੋਕਾਂ ਨੇ ਦਿੱਤਾ ਹੈ, ਤੇ ਜੇ ਉਸਦੇ ਅਗੇਂਸਟ ਪੰਜਾਬ ਗਵਰਨਮੈਂਟ ਖੁਦ ਜਾਂਦੀ ਹੈ, ਫਿਰ ਸਾਡੇ ਕੋਲ ਕੋਰਟਾਂ ਦਾ ਰਾਹ ਤਾਂ ਹੈ ਹੀ ਹੈ। ਤਾਂ ਬਾਕੀ ਮੇਰੇ ਹਿਸਾਬ ਨਾਲ ਇਸ ਸਹੁੰ ਚੁੱਕਣ ਦੇ ਵਿੱਚ ਕੋਈ ਅੜਚਨ ਨਹੀਂ ਪਾਉਣੀ ਚਾਹੀਦੀ ਪੰਜਾਬ ਸਰਕਾਰ ਨੂੰ, ਤੇ ਜੇ ਕੋਈ ਅੜਚਨ ਆਉਂਦੀ ਵੀ ਹੈ ਤਾਂ ਮੈਨੂੰ ਕਨਸਟੀਟਿਊਸ਼ਨਲ ਮਸ਼ੀਨਰੀ ਤੇ ਯਕੀਨ ਹੈ ਕਿ ਜੋ ਮਾਨਯੋਗ ਹਾਈ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਸਾਨੂੰ ਇਹ ਜੋ ਜ਼ਰੂਰ ਇਹ ਫੈਸਿਲਿਟੀ ਮਿਲੂਗੀ ਸਹੁੰ ਚੁੱਕਣ ਦੀ। ਤਾਂ ਜੋ ਸਾਨੂੰ ਜੋ ਮੇਨ ਡਰ ਇਸ ਚੀਜ਼ ਤੋਂ ਨਹੀਂ ਲੱਗ ਰਿਹਾ ਵੀ ਜੇ ਸਹੁੰ ਚੁੱਕਣ ਦੀ ਇਜਾਜ਼ਤ ਨਹੀਂ ਮਿਲਦੀ, ਸਾਨੂੰ ਇਸ ਚੀਜ਼ ਤੇ ਲੱਗ ਰਿਹਾ ਵੀ ਕਿਤੇ ਨਾ ਕਿਤੇ ਜੋ ਲੋਕਾਂ ਦੇ ਮੈਂਡੇਟ ਨੂੰ ਡਿਸਰਿਸਪੈਕਟ ਕਰਨ ਦੀ ਕੋਸ਼ਿਸ਼ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਸਾਥੀਆਂ ਦੇ ਉੱਪਰ ਜੋ ਉਹਨਾਂ ਦਾ ਪਰਮਾਨੈਂਟ ਰਿਲੀਜ਼ ਹੈ, ਉਸ ਦੇ ਉੱਪਰ ਕਿਸੇ ਤਰੀਕੇ ਦੇ ਨਾਲ ਰੋਕ ਲਾਉਣ ਦੀ ਜਿਹੜੀ ਹੈ ਕੋਝੀਆਂ ਚਾਲਾਂ ਇਹ ਸਰਕਾਰ ਵੱਲੋਂ ਚੱਲੀਆਂ ਜਾ ਰਹੀਆਂ ਨੇ, ਉਸ ਚੀਜ਼ ਪ੍ਰਤੀ ਅਸੀਂ ਜ਼ਿਆਦਾ ਫਿਕਰਮੰਦ ਹਾਂ ਜੀ।
ਓਕੇ, ਇਮਾਨ ਸਿੰਘ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਔਰ ਇਹ ਸਾਰੀ ਜਾਣਕਾਰੀ ਦਿੱਤੀ, ਕਿਉਂਕਿ ਬੜੀ ਵੈਲਿਊਬਲ ਇਨਫੋਰਮੇਸ਼ਨ ਆ ਇਹ, ਬਹੁਤ ਸਾਰੇ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ। ਵੈਸੇ ਅਸੀਂ ਆਸ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜ਼ਰੂਰ ਸਹੁੰ ਚੁੱਕਣ ਦਿੱਤੀ ਜਾਊਗੀ ਔਰ ਉਹ ਆਪਣਾ ਜਿਹੜਾ ਰੋਲ ਆ ਚੁਣੇ ਹੋਏ ਨੁਮਾਇੰਦੇ ਦਾ, ਉਹ ਵੀ ਪਾਰਲੀਮੈਂਟ ਦੇ ਵਿੱਚ ਨਿਭਾ ਸਕਣਗੇ। ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।